ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇੱਕ ਦਿਨ ਤੁਰੇ ਜਾ ਰਹੇ ਸਨ। ਜਦੋਂ ਰਾਹੇ ਰਾਹੇ ਪਾਤਸ਼ਾਹ ਜੀ ਤੁਰੇ ਜਾ ਰਹੇ ਆ ਤੇ ਰਸਤੇ ਦੇ ਵਿੱਚ ਪਾਤਸ਼ਾਹ ਜੀ ਨੂੰ ਇੱਕ ਵਪਾਰੀ ਮਿਲਿਆ। ਜਦੋਂ ਵਪਾਰੀ ਮਿਲਿਆ ਸੱਚੇ ਪਾਤਸ਼ਾਹ ਜੀ ਨੂੰ ਰਾਹ ਦੇ ਵਿੱਚ, ਮਹਾਰਾਜ ਜੀ ਨੇ ਵੇਖਿਆ ਕਿ ਵਪਾਰੀ ਰੁਕਿਆ ਆ। ਪਾਤਸ਼ਾਹ ਜੀ ਪੁੱਛਣ ਲੱਗੇ, ਭਾਈ ਇਹਦੇ ਵਿੱਚ ਕੀ ਹੈ ਗਠੜੀਆਂ 'ਚ? ਵਪਾਰੀ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਇਹਦੇ ਵਿੱਚ ਲੂਣ ਆ, ਤੇਲ ਆ, ਘਿਓ ਆ, ਹਲਦੀ ਆਦਿਕ ਵਸਤੂਆਂ ਆ। ਪਿੰਡ ਪਿੰਡ ਫਿਰ ਕੇ ਮਹਾਰਾਜ ਜੀ ਉਪਜੀਵਕਾ ਵਾਸਤੇ ਵੇਚ ਕੇ ਗੁਜ਼ਾਰਾ ਕਰ ਰਹੇ ਆ। ਸਤਿਗੁਰੂ ਜੀ ਨੇ ਕਿਹਾ, ਭਾਈ ਇਹ ਗਠੜੀ 'ਚ ਕੀ ਏ? ਉਹਦੇ ਵਿੱਚ ਵੱਟੇ ਪਏ ਹੋਏ ਸਨ, ਜਿਹੜੇ ਵੱਟਿਆਂ ਦੇ ਨਾਲ ਉਹ ਸੌਦਾ ਤੋਲ ਕੇ ਦਿੰਦਾ ਸੀ ਪਿੰਡਾਂ ਪਿੰਡਾਂ 'ਚ ਜਾ ਕੇ। ਜਿਹੜਾ ਸਭ ਤੋਂ ਛੋਟਾ ਵੱਟਾ ਸੀ ਨਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਹੱਥ ਤੇ ਧਰ ਲਿਆ ਚੁੱਕ ਕੇ। ਵਪਾਰੀ ਨੂੰ ਕਹਿਣ ਲੱਗੇ, ਆ ਜਿਹੜੇ ਦੂਸਰੇ ਵੱਟੇ ਨੇ, ਇਹ ਇਹ ਕਿੰਨੇ ਕਿੰਨੇ ਦੇ ਆ, ਇਹਨਾਂ ਦਾ ਕੀ ਨਾਮ ਆ? ਵਪਾਰੀ ਕਹਿਣ ਲੱਗਾ, ਪਾਤਸ਼ਾਹ ਜੀ, ਆ ਦੋ ਸੇਰ ਦਾ ਆ, ਆ ਇੱਕ ਸੇਰ ਦਾ ਆ, ਆ ਅੱਧੇ ਸੇਰ ਦਾ ਆ। ਸੱਚੇ ਪਾਤਸ਼ਾਹ ਜੀ, ਜਿਹੜਾ ਤੁਹਾਡੇ ਹੱਥ ਦੇ ਵਿੱਚ ਆ, ਪਾਈਆ ਦਾ ਆ। ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾਏ। ਸੱਚੇ ਪਾਤਸ਼ਾਹ ਕਹਿਣ ਲੱਗੇ, ਧੰਨ ਆ ਇਹ ਵੱਟਾ ਜਿਹਨੇ ਆਪਣਾ ਸਭ ਤੋਂ ਛੋਟਾ ਨਾਮ ਰੱਖਿਆ ਆ। ਭਾਵ ਕਿ ਜਿਹੜਾ ਨੀਵਾਂ ਹੁੰਦਾ ਆ, ਜਿਹਦੇ 'ਚ ਨਿਮਰਤਾ ਹੁੰਦੀ ਏ, ਜਿਹੜਾ ਨਿਵ ਕੇ ਚੱਲਦਾ ਆ, ਨਜ਼ਰ ਉਹਦੇ ਤੇ ਹੁੰਦੀ ਏ। ਨੀਚਹੁ ਊਚ ਕਰੈ ਮੇਰਾ ਗੋਬਿੰਦ। ਜਿਹੜਾ ਨੀਵਾਂ ਹੁੰਦਾ ਆ, ਉਹਦੇ ਤੇ ਉਸ ਅਕਾਲ ਪੁਰਖ ਦੀ, ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਪੈਂਦੀ ਏ। ਜਿਹੜਾ ਉਸ ਵਪਾਰੀ ਦੇ ਵੱਟਿਆਂ ਦੇ ਵਿੱਚੋਂ ਛੋਟਾ ਵੱਟਾ ਸੀ, ਉਹਦੇ ਤੇ ਨਜ਼ਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਸ ਰੱਬ ਦਾ ਸਰੂਪ, ਅਕਾਲ ਦਾ ਸਰੂਪ ਜਾਣ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਸੀਸ ਧਰਿਆ ਉਸ ਵਪਾਰੀ ਨੇ ਤੇ ਠਾਇਆ ਨਾ ਸਿਰ, ਉੱਠਿਆ ਨਾ। ਜਦੋਂ ਵਾਹਵਾ ਟਾਈਮ ਹੋ ਗਿਆ ਨਾ, ਸਿਰ ਨਾ ਚੁੱਕਿਆ ਉਸ ਵਪਾਰੀ ਨੇ, ਪਾਤਸ਼ਾਹ ਜੀ ਨੇ ਫਿਰ ਉਹਦੇ ਸਿਰ ਤੇ ਹੱਥ ਧਰਿਆ। ਉਸੇ ਵੇਲੇ ਕਪਾਟ ਖੁੱਲ ਗਏ ਤੇ ਗੁਰੂ ਨਾਨਕ ਪਾਤਸ਼ਾਹ ਆ। ਤੇ ਜਦੋਂ ਇਹ ਸਾਰੀ ਖੇਡ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੇਖ ਰਹੇ ਸਨ, ਭਾਈ ਬਾਲਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਕੀ ਖੇਡ ਆ? ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਬਾਲਿਆ, ਤੇਲ, ਬੱਤੀ, ਦੀਵਾ ਤਿਆਰ ਸੀ ਪਹਿਲਾਂ ਹੀ, ਕਿਉਂਕਿ ਇਹ ਵਪਾਰੀ ਦੇ ਪਿਛਲੇ ਜਨਮ ਦੀ ਭਗਤੀ ਸੀ। ਤੇਲ, ਬੱਤੀ, ਦੀਵਾ ਤਿਆਰ ਸੀ, ਬਸ ਅੱਗ ਲਾਣੀ ਬਾਕੀ ਸੀ। ਇਸ ਕਰਕੇ ਇਹ ਖੇਡ ਉਹ ਸੀ, ਇਹਦਾ ਪਿਛਲੇ ਜਨਮ ਦੀ ਭਗਤੀ ਸੀ। ਦਵੈਸ਼ ਭਾਵਨਾਵਾਂ ਉਸ ਵਪਾਰੀ ਦੀਆਂ ਜਿਹੜੀਆਂ ਮਨ ਦੇ ਅੰਦਰ ਹੈ ਸਨ, ਸਭ ਮਿਟ ਗਈਆਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਜ਼ਰ ਪੈ ਗਈ। ਨਾਨਕ ਨਦਰੀ ਨਦਰ ਨਿਹਾਲ। ਸਤਿਗੁਰੂ ਜੀ ਨੇ ਆਪਣੀ ਨਜ਼ਰ ਦੇ ਨਾਲ ਹੀ ਉਸ ਵਪਾਰੀ ਨੂੰ ਨਿਹਾਲ ਕਰ ਦਿੱਤਾ।